ਅੱਜ ਦੀ ਸਾਡੀ ਚਰਚਾ ਹੋਵੇਗੀ ਫੈਟੀ ਲੀਵਰ ਤੇ। ਫੈਟੀ ਲੀਵਰ ਨੇ ਅੱਜ ਕੱਲ੍ਹ ਬੜਾ ਲੋਕਾਂ ਨੂੰ ਡਰਾ ਕੇ ਰੱਖਿਆ। ਇਹ ਕੋਈ ਬਹੁਤੀ ਵੱਡੀ ਬਿਮਾਰੀ ਨਹੀਂ ਹੈਗੀ। ਇਸ ਨੂੰ ਤਾਂ ਅਸੀਂ ਘਰੇਲੂ ਨੁਸਖੇ ਨਾਲ ਹੀ ਠੀਕ ਕਰ ਲਵਾਂਗੇ। ਬਹੁਤ ਹੀ ਸੌਖਾ, ਵਧੀਆ ਤੇ ਪਰਖਿਆ ਹੋਇਆ ਨੁਸਖਾ ਅੱਜ ਦੱਸਾਂਗੇ ਤੁਹਾਨੂੰ। ਇਹਦੇ ਵਾਸਤੇ ਸਾਨੂੰ ਚਾਹੀਦਾ ਕੀ ਆ? ਸਭ ਤੋਂ ਪਹਿਲਾਂ ਐਲੋਵੇਰਾ ਜੂਸ, ਆਂਵਲਾ ਜੂਸ, ਨਿੰਬੂ ਦਾ ਰਸ, ਅਦਰਕ ਦਾ ਰਸ ਤੇ ਥੋੜਾ ਜਿਹਾ ਸਵਾਦ ਅਨੁਸਾਰ ਸੈਂਧਾ ਨਮਕ ਜਾਂ ਅਸੀਂ ਕਾਲਾ ਨਮਕ ਵੀ ਲੈ ਸਕਦੇ ਹਾਂ। ਲਓ ਜੀ, ਕਰਨਾ ਕੀ ਆ? ਸਭ ਤੋਂ ਪਹਿਲਾਂ ਅਸੀਂ 4 ਚਮਚ ਲਵਾਂਗੇ ਐਲੋਵੇਰਾ ਜੂਸ ਦੇ। 1, 2, 3 ਤੇ 4। ਹੁਣ 2 ਚਮਚ ਲਵਾਂਗੇ ਅਸੀਂ ਆਂਵਲਾ ਰਸ ਦੇ। 1, 2। ਹੁਣ ਅਸੀਂ 2 ਹੀ ਚਮਚ ਲਵਾਂਗੇ ਨਿੰਬੂ ਦੇ ਰਸ ਦੇ। 1, 2। 1 ਚਮਚ ਲਵਾਂਗੇ ਅਸੀਂ ਅਦਰਕ ਦਾ ਰਸ। ਲਓ ਜੀ, ਚੁਟਕੀ ਕੁ ਪਾਵਾਂਗੇ ਅਸੀਂ ਇਹ ਵਿੱਚ ਕਾਲਾ ਨਮਕ ਜਾਂ ਸੈਂਧਾ ਨਮਕ। ਸਮੁੰਦਰੀ ਨਮਕ ਨਹੀਂ ਪਾਉਣਾ ਤੁਸੀਂ, ਧਿਆਨ ਰੱਖਿਓ। ਠੀਕ ਆ ਜੀ, ਇਸ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਰੋਜ਼ ਸਵੇਰੇ ਖਾਲੀ ਪੇਟ ਤੁਸੀਂ ਇਸ ਦਾ ਸੇਵਨ ਕਰਨਾ, ਤੁਹਾਡਾ ਫੈਟੀ ਲੀਵਰ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗਾ। ਲੋ, ਹੁਣ ਇਸ ਦਾ ਅਸੀਂ ਟੇਸਟ ਵੀ ਕਰਦੇ ਹਾਂ ਕਿ ਕਿਹੋ ਜਿਹਾ ਬਣਿਆ। ਟੇਸਟ ਵੀ ਬਹੁਤ ਵਧੀਆ। ਤੇ ਸਾਥੀਓ, ਰੋਜ਼ ਸਵੇਰੇ ਖਾਲੀ ਪੇਟ ਇਸ ਦਾ ਸੇਵਨ ਕਰੋ ਤੇ ਫੈਟੀ ਲੀਵਰ ਨੂੰ ਕਹੋ ਬਾਏ ਬਾਏ। ਠੀਕ ਆ, ਮਿਲਦੇ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।